ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ manpreet_singh_khalsa। ਤੇ ਜਿਵੇਂ ਕਿ ਹੁਣ ਆਪਾਂ ਪੰਜਾਬ ਦੇ ਹਾਲਾਤ ਦੇਖ ਸਕਦੇ ਹਾਂ ਤੇ ਬਹੁਤ ਬੁਰਾ ਹਾਲਾਤ ਚੱਲਦੇ ਆ ਇਸ ਸਮੇਂ ਪੰਜਾਬ ਦੇ। ਤੇ ਮੇਰਾ ਪਿੰਡ ਹੈਗਾ ਆ ਪਿੰਡ ਚਾਹਲ ਕਲਾਂ, ਇਹ ਅੱਪਰੇ ਦੇ ਨੇੜੇ ਪੈ ਜਾਂਦਾ ਨਵਾਂਸ਼ਹਿਰ ਏਰੀਏ ਦੇ ਵਿੱਚ। ਤੇ ਇੱਧਰ ਵੀ ਹੈਗਾ ਆ ਪਾਣੀ, ਬਟ ਹਿਸਾਬ ਜਿਹੇ ਦਾ ਹੈ ਪਾਣੀ ਇੱਧਰ। ਤੇ ਬਾਕੀ ਏਰੀਏ ਦੇ ਵਿੱਚ ਤਾਂ ਹੁਣ ਤੁਸੀਂ ਵੀਡੀਓ ਦੇ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ 'ਤੇ ਦੇਖ ਹੀ ਹੋਣੇ ਆ। ਤੇ ਉੱਧਰ ਬਹੁਤ ਜਾਨੀ ਮਾਲੀ ਨੁਕਸਾਨ ਹੋ ਰਿਹਾ। ਤੇ ਹੁਣ ਅਲਰਟ ਕੀਤਾ ਨਵਾਂਸ਼ਹਿਰ ਏਰੀਆ ਦੇ ਵਿੱਚ, ਤੇ ਸਾਡਾ ਪਿੰਡ ਵੀ ਨਵਾਂਸ਼ਹਿਰ ਏਰੀਏ ਦੇ ਵਿੱਚ ਆਉਂਦਾ ਹੈ। ਤੇ ਅਸੀਂ ਤਾਂ ਪ੍ਰੇ ਕਰਦੇ ਹਾਂ ਬਾਬਾ ਜੀ ਨੂੰ ਕਿ ਸਾਰਾ ਇੱਦਾਂ ਮਤਲਬ ਠੀਕ ਹੋ ਜਾਵੇ ਕੰਮ, ਇੱਦਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਸਾਡੇ ਪੰਜਾਬ ਨੂੰ ਸਹੀ ਸਲਾਮਤ ਰੱਖਿਆ ਜਾਵੇ। ਤੇ ਤੁਸੀਂ ਵੀ ਪ੍ਰੇ ਕਰਿਓ, ਮੈਂ ਵੀ ਕਰੂੰਗਾ ਆਪਣੇ ਵੱਲੋਂ। ਤੇ ਬਾਕੀ ਹੁਣ ਤੁਸੀਂ ਦੇਖ ਹੀ ਸਕਦੇ ਆ ਕਿ ਸਾਰੇ ਗੇਟ ਖੋਲ੍ਹਦੇ ਆ ਪਾਣੀ ਵਾਸਤੇ। ਤੇ ਜਿੱਦਾਂ 2023 ਦੇ ਵਿੱਚ ਵੀ ਆਇਆ ਸੀਗਾ ਸੇਮ ਇਹ, ਤੇ ਉਦੋਂ ਤਾਂ ਚਲੋ ਪਾਕਿਸਤਾਨ ਨੇ ਗੇਟ ਖੋਲ੍ਹਤੇ ਸੀਗੇ, ਤੇ ਹੁਣ ਕੋਈ ਨਹੀਂ ਆਪਣਾ ਸਾਥ ਦੇਣ ਵਾਲਾ। ਤੇ ਤੁਸੀਂ ਹੁਣ ਬਸ ਬਾਬਾ ਜੀ ਦੇ ਆਸਰੇ 'ਤੇ ਛੱਡ ਦਿਓ, ਬਾਬਾ ਜੀ ਆਪੇ ਹੀ ਸਹੀ ਸਲਾਮਤ ਕਰੂਗੇ। ਤੇ ਤੁਸੀਂ ਪਾਠ ਕਰਿਆ ਕਰੋ ਰੋਜ਼, ਤੇ ਬਾਬਾ ਜੀ ਆਪੇ ਸਹੀ ਸਲਾਮਤ ਰੱਖੂਗੇ। ਤੇ ਜਿਨ੍ਹਾਂ ਨੂੰ ਖਾਣਾ ਪਹੁੰਚਾਉਣ ਲਈ ਕੋਈ ਮਤਲਬ ਚਾਹੀਦਾ ਆ, ਤੇ ਉਹ ਸੇਵਾ ਜਿਹੜੇ ਕਰਦੇ ਆ ਭਾਜੀ ਹੁਣੀ, ਤੇ ਉਹਨਾਂ ਨੂੰ ਤੁਸੀਂ ਕਹਿ ਸਕਦੇ ਆ। ਮੈਂ ਉਹਨਾਂ ਦਾ ਨੰਬਰ ਉੱਪਰ ਪਾ ਦੂੰਗਾ, ਇੱਥੇ ਚੱਲਦਾ ਹੋਣਾ ਨੰਬਰ, ਤੇ ਤੁਸੀਂ ਦੇਖ ਸਕਦੇ ਆ। ਤੇ ਹੁਣ ਤੁਸੀਂ ਜਿਹਨੇ ਵੀ ਇਹ ਤੋਂ ਮਤਲਬ ਖਾਣਾ ਪ੍ਰਸ਼ਾਦਾ ਮੰਗਵਾਉਣਾ ਹੋਵੇ, ਤੁਸੀਂ ਆਹ ਵਾਲੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਉੱਪਰ ਨੰਬਰ ਚੱਲਦਾ ਹੋਣਾ ਹੈ। ਤੇ ਆਹ ਥੱਲੇ ਸਬਸਕ੍ਰਾਈਬ ਦਾ ਹੋਣਾ ਆ, ਇਹਨੂੰ ਤੁਸੀਂ ਬੈਲ ਤੇ ਪ੍ਰੈਸ ਕਰਕੇ ਸਬਸਕ੍ਰਾਈਬ ਹੋ ਜਾਣਾ ਚੈਨਲ। ਤੇ ਚਲੋ ਹੁਣ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਵਲੌਗ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।